ਮਕੈਨਿਕ ਵੀਰਾਂ ਨੇ ਐਂਡ ਇਸ ਰੇਸ। ਲਓ ਜੀ, ਜੋਤ ਹੋ ਚੁੱਕੀ ਬਾਬਾ ਜੀ ਦੀ। ਬਾਬਾ ਜੀ ਵੈਸੇ ਹੀ ਕਣ ਕਣ ਦੇ ਵਿੱਚ ਬਿਰਾਜਮਾਨ ਨੇ।
ਤੇ ਨਾਲ ਬੇਨਤੀ ਕਰਾਂਗੇ, ਉਹਨਾਂ ਦੇ ਚਰਨਾਂ ਦਾ ਅਰਦਾਸ ਕਰਾਂਗੇ, ਉਹ ਕਿਉਂ ਨਹੀਂ ਸਾਡੇ ਵਿੱਚ ਬਿਰਾਜਮਾਨ ਹੋਣਗੇ? ਅੰਦਰ ਖਾਈ ਜਲ ਜਲ ਭਾਗੇ ਕਰ ਦੁਆਈ, ਸਾਗਰ ਘਮੰਡ ਤੋੜੇ, ਸ੍ਰੀ ਸੁੱਤੇ ਪੱਥਰ ਜੋੜੇ, ਨਲ ਕੇ ਤਰਾਏ ਬਾਈ ਪੱਥਰ ਵੀ ਤਰੇ ਹੈ, ਖੁਸ਼ ਹੋਏ ਰਾਮ ਜੀ ਪੁਕਾਰੇ ਨਲ ਕੋ ਧੰਨ।
ਇਹ ਜਿਹੜਾ ਪੈਲਸ ਆ, ਇਹ ਸੁਖਜੀਤ
ਜੋ ਕਿ ਅਲੱਗ-ਅਲੱਗ ਪਿੰਡਾਂ ਤੋਂ।
ਪ੍ਰੈਜ਼ੀਡੈਂਟ ਜਸਵਿੰਦਰ ਸਿੰਘ ਭਲਾਨ ਜੀ, ਸੁਖਵਿੰਦਰ।
ਠੀਕ ਆ ਜੀ, ਅੱਜ ਅੱਜ ਮੋਟਰਸਾਈਕਲ ਮਕੈਨਿਕ ਯੂਨੀਅਨ ਵੱਲੋਂ ਜਿਹੜਾ ਸਲਾਨਾ ਸੈਮੀਨਾਰ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸੱਚ ਦੇਖੋ, ਇਹ ਅ, ਬਹੁਤ ਹੀ ਵਧੀਆ ਉਪਰਾਲਾ। ਇਹ ਜਿਹੜੀ ਐਸੋਸੀਏਸ਼ਨ ਆ, ਮੋਟਰਸਾਈਕਲ ਸਕੂਟਰ ਐਸੋਸੀਏਸ਼ਨ ਸਾਹਨੇਵਾਲ, ਇਹਦੇ ਪ੍ਰਧਾਨ ਭੰਡਾਲ ਸਾਹਿਬ ਔਰ ਜਨਰਲ ਸੈਕਟਰੀ ਚੌਹਾਨ ਸਾਹਿਬ ਔਰ ਉਹਨਾਂ ਦੇ ਬਾਕੀ ਵੀ ਅ, ਬੜੇ ਅਣਥੱਕ ਮਿਹਨਤ ਕਰਨ ਵਾਲੇ ਜਿਹੜੇ ਉਹਨਾਂ ਦੇ ਨਾਲ ਵਰਕ ਉਹਨਾਂ ਦੇ ਸਾਥੀ ਨੇ, ਇਹ ਹਰ ਸਾਲ ਅ, ਇੱਥੇ ਕਰਾਉਂਦੇ ਨੇ। ਮੇਰਾ ਜਿੰਨਾ ਕੁ ਮੈਨੂੰ ਯਾਦ ਆ, ਮੇਰਾ ਖਿਆਲ ਪੰਜਵੀਂ ਛੇਵੀਂ ਇਹਨਾਂ ਦੀ ਔਰ ਇਹ ਹੈਗੀ ਆ ਜਿਹੜੀ ਇਹ ਆਪਣੀ ਅ, ਸਭਾ ਇਹਨਾਂ ਨੇ ਅੱਜ ਇਕੱਠੀ ਕੀਤੀ ਹੈ। ਉਹ ਇਹਦੇ ਨਾਲ ਦੇਖੋ, ਅ, ਇੱਕ ਤਾਂ ਜਿਹੜੀ ਐਸੋਸੀਏਸ਼ਨ ਹੁੰਦੀ ਹੈ, ਐਸੋਸੀਏਸ਼ਨ ਦਾ ਮਤਲਬ ਕੀ ਹੁੰਦਾ ਬਈ ਇੱਕ ਡਿਸਪਲਿਨ ਲੈ ਕੇ ਆਉਣਾ। ਇੱਕ ਆਪਣੀਆਂ ਕੋਈ ਮੰਗਾਂ ਹੁੰਦੀਆਂ ਨੇ, ਕੋਈ ਤਕਲੀਫਾਂ ਹੁੰਦੀਆਂ ਨੇ, ਜੋ ਵੀ ਇਹ ਬੜਾ ਵੱਡਾ ਭਾਈਚਾਰਾ ਹੈ, ਉਹਨਾਂ ਨੇ ਆਪਣੀਆਂ ਤਕਲੀਫਾਂ ਸਰਕਾਰ ਨੂੰ ਦੱਸਣੀਆਂ ਹੁੰਦੀਆਂ ਨੇ। ਸੋ ਇਹਦੇ ਵਿੱਚ ਇੱਕ ਇੱਕ ਆਪਸੀ ਭਾਈਚਾਰਤਾ ਉਹ ਵੀ ਪੈਦਾ ਹੁੰਦੀ ਹੈ। ਕੋਈ ਨਵੇਂ ਨਵੇਂ ਕੋਈ ਪ੍ਰੋਡਕਟ ਬਣਦੇ ਨੇ, ਕੋਈ ਨਵੇਂ ਕੋਈ ਸਕੂਟਰਾਂ ਦੇ, ਕੋਈ ਮੋਟਰਸਾਈਕਲਾਂ ਦੇ ਪ੍ਰੋਡਕਟ ਬਣਾਉਂਦੇ ਨੇ, ਉਹਨਾਂ ਨੇ ਵੀ ਆਪਣੇ ਡਿਸਪਲੇ ਕਰਨੇ ਹੁੰਦੇ ਨੇ, ਇੱਕ ਐਗਜ਼ੀਬਿਸ਼ਨ ਲੱਗ ਜਾਂਦੀ ਹੈ। ਸੋ ਇੱਕ ਚੰਗਾ ਉਪਰਾਲਾ, ਸਾਡੇ ਸ਼ਹਿਰ ਦੇ ਲਈ ਵੀ ਇੱਕ ਚੰਗਾ ਉਪਰਾਲਾ, ਔਰ ਮੈਂ ਕਹੂੰਗਾ ਵੀ ਇਹੋ ਜਿਹੇ ਹੋਰ ਵੀ ਐਸੋਸੀਏਸ਼ਨਾਂ ਜਿਹੜੀਆਂ ਨੇ, ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਔਰ ਆਪਣੀਆਂ ਮੰਗਾਂ ਔਰ ਆਪਣੀਆਂ ਜੋ ਵੀ ਅ, ਮੈਂ ਕਹੂੰਗਾ ਪ੍ਰੋਡਕਟਸ ਨੇ, ਉਹਨਾਂ ਨੂੰ ਡਿਸਪਲੇ ਕਰਨਾ ਚਾਹੀਦਾ। ਜਿਵੇਂ ਹੁਣੀ ਇਹਨਾਂ ਨੇ ਇੱਕ ਅ, ਐਲਾਨ ਕੀਤਾ ਵੀ ਆਪਾਂ ਛੁੱਟੀਆਂ ਮਨਾਉਣੀਆਂ ਨੇ ਇਹਨਾਂ ਦਿਨਾਂ ਦੇ ਵਿੱਚ, ਜਾਂ ਆਪਾਂ ਸਰਕਾਰ ਕੋਲ ਮੰਗਾਂ ਰੱਖਣੀਆਂ ਨੇ। ਸੋ ਇਹ ਐਸੋਸੀਏਸ਼ਨਾਂ ਅ, ਚੰਗਾ ਹੁੰਦਾ। ਸੋ ਮੈਂ ਉਹਨਾਂ ਨੂੰ ਵਧਾਈ ਦਿੰਦਾ ਇਸ, ਔਰ ਬੜੀ ਕਾਮਯਾਬ ਢੰਗ ਨਾਲ ਉਹਨਾਂ ਨੇ ਇੱਕ ਮੇਲਾ ਹੀ ਲਾਤਾ ਇੱਥੇ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਐਸੋਸੀਏਸ਼ਨ ਨੂੰ। ਇੰਨਾ ਕਹਿੰਦਾ ਹੋਇਆ ਮੈਂ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you sir. ਅੱਜ ਇੱਥੇ ਮੋਟਰਸਾਈਕਲ ਮਕੈਨਿਕ ਐਸੋਸੀਏਸ਼ਨ ਵੱਲੋਂ ਸੈਮੀਨਾਰ ਸਾਲਾਨਾ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਪ੍ਰੋਗਰਾਮ ਸੀ ਇਹਨਾਂ ਦਾ ਸਕੂਟਰ ਮਕੈਨਿਕ ਵਾਲੇ ਦਾ, ਇਹ ਤੇਰ੍ਹਵਾਂ ਸਮਾਗਮ ਸੀ।
ਤੇਰ੍ਹਵਾਂ ਸਮਾਗਮ ਵਿੱਚ ਦੇਖੋ ਕਿੰਨੀ ਧੂਮ-ਧਾਮ ਨਾਲ ਮਕੈਨਿਕ ਇੱਥੇ ਇਕੱਠੇ ਹੋਏ। ਇਹਨਾਂ ਦਾ ਇਹ ਸਹਿਯੋਗ ਬਹੁਤ ਹੀ ਮਤਲਬ ਕਿ ਚੰਗਾ ਲੱਗਿਆ, ਕਿਉਂਕਿ ਏਕਤਾ ਬਹੁਤ ਜ਼ਰੂਰੀ ਹੈ। ਮਕੈਨਿਕ ਤੁਹਾਨੂੰ ਪਤਾ ਵੀ ਹਰ ਜ਼ਿਲ੍ਹੇ 'ਚ, ਹਰ ਕਸਬੇ 'ਚ ਮਕੈਨਿਕ ਹੈਗੇ ਨੇ। ਮਕੈਨਿਕਾਂ ਦਾ ਆਪਸ ਵਿੱਚ ਬਹੁਤ ਖਿੱਚਾਤਾਣੀ ਹੁੰਦੀ ਹੈ, ਕੋਈ ਘੱਟ ਰੇਟ ਕਰਦਾ, ਕੋਈ ਜ਼ਿਆਦਾ ਕਰਦਾ। ਲੇਕਿਨ ਇਹਨਾਂ ਨੇ ਅਸੂਲ ਬਣਾਇਆ ਹੋਇਆ ਕਿ ਇੱਕ ਰੇਟ ਹੋਵੇ ਸਭ ਦਾ, ਇੱਕੋ ਕੀਮਤ ਹੋਵੇ ਸਭ ਦੀ, ਤਾਂ ਕਿ ਪਰੇਸ਼ਾਨ ਨਾ ਗਾਹਕ ਹੋਣ, ਨਾ ਤੁਹਾਡੇ 'ਚ ਆਪਸੀ ਫਰਕ ਪਵੇ। ਇਹ ਏਕਤਾ ਜੁਟ ਕਿਹੜੀ ਹੈਗੀ ਹੈ, ਇਹਨਾਂ ਦੀ ਯੂਨਿਟੀ ਹੈ, ਬਹੁਤ ਕਾਮਯਾਬ ਰਹੀ ਹੈ। ਤੇਰ੍ਹਾਂ ਸਾਲ ਲਗਾਤਾਰ ਇਹ ਇਹਨਾਂ ਦਾ ਫੰਕਸ਼ਨ ਹੁੰਦਾ ਰਹਿੰਦਾ। ਬਹੁਤ ਮਤਲਬ ਕਿ ਫੰਕਸ਼ਨ ਮੈਂ ਅਟੈਂਡ ਕਰਦਾ ਰਹਿੰਦਾ ਹਰ ਸਾਲ ਹੀ, ਅਤੇ ਖੁਸ਼ੀ ਹੁੰਦੀ ਹੈ, ਕਿਉਂਕਿ ਮਕੈਨਿਕ ਇੱਕ ਮਜ਼ਦੂਰ ਵਰਗ ਹੈ, ਕੰਮ ਕਰਦਾ, ਮਿਹਨਤ ਕਰਦਾ, ਲੇਕਿਨ ਉਹਦੇ ਵਿੱਚ ਕਿਹੜਾ ਜਜ਼ਬਾ ਹੈਗਾ, ਜਾਗਰਤੀ ਹੈਗੀ ਵੀ ਏਕਤਾ ਹੋਣੀ ਚਾਹੀਦੀ ਹੈ। ਏਕਤਾ ਨਾਲ ਹੀ ਸਭ ਕੁਛ ਹੁੰਦਾ, ਬੜੀ ਸਫਲਤਾ ਮਿਲਦੀ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਪ੍ਰੋਗਰਾਮ ਚੱਲਦੇ ਰਹਿਣ। ਅੱਜ ਦਾ ਜਿਵੇਂ ਪ੍ਰੋਗਰਾਮ ਸੀ, ਬੜੇ ਬੜੇ ਮਹਾਨ ਹਸਤੀਆਂ ਇੱਥੇ ਆਈਆਂ ਨੇ, ਬੜਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਹਰ ਜਗ੍ਹਾ ਮਤਲਬ ਨਹੀਂ ਕਿ ਇਹਨਾਂ ਨੇ ਕੁਛ ਐਸੀਆਂ ਪਾਰਟੀਆਂ ਹੈਗੀਆਂ ਨੇ, ਮਕੈਨਿਕ ਹੈਗੇ ਨੇ ਜਿਹੜੇ ਚੀਜ਼ਾਂ ਬਣਾਉਂਦੇ ਨੇ, ਅਤੇ ਕੁਛ ਕੰਪਨੀ ਐਸੀਆਂ ਨੇ ਜਿਹਨਾਂ ਨੇ ਬਹੁਤ ਵੱਡੇ ਵੱਡੇ ਇਨਾਮ ਵੀ ਦਿੱਤੇ ਨੇ ਇਹਨਾਂ ਨੇ, ਜਾਣੀ ਕਿ ਇੱਕ ਬਹੁਤ ਹੀ ਵੱਡਾ ਜਿਹੜਾ ਯੋਗਦਾਨ ਇਹ ਦਿੰਦੇ ਨੇ ਮਕੈਨਿਕਾਂ ਵਾਸਤੇ, ਬਹੁਤ ਅੱਛਾ ਹੈ, ਬਹੁਤ ਹੀ ਮਤਲਬ ਕਿ ਸ਼ਲਾਘਾਯੋਗ ਕੰਮ ਕਰਦੇ ਨੇ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਪ੍ਰਬੰਧਕ ਕਮੇਟੀ ਹੈ ਇਹ ਇਹ ਹਮੇਸ਼ਾ ਹੀ ਪਰਮਾਤਮਾ ਕਰੇ ਕਾਮਯਾਬ ਰਵੇ, ਚੜ੍ਹਦੀ ਕਲਾ 'ਚ ਰਵੇ, ਔਰ ਅਸੀਂ ਆਸ ਕਰਦੇ ਹਾਂ ਕਿ ਇਹਦੇ ਨਾਲ ਹੀ ਮਕੈਨਿਕ ਕਿਹੜੇ ਨੇ ਉਹ ਇਕਜੁੱਟ ਰਹਿਣ ਅਤੇ ਸਮਾਜ ਸੇਵਾ ਕਰਦੇ ਨੇ। ਬਹੁਤ ਬਹੁਤ ਧੰਨਵਾਦ।
Gds Punjabi ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।